ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉੱਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਦੀ ਕੋਲ ਆਪਾਂ ਵੀਡੀਓ ਪਹਿਲਾਂ ਹੀ ਬਹੁਤ ਵਾਰ ਬਣਾਈ ਹੈ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਭਰਾ ਆਪਣਾ ਗੁਰਜੀਤ ਨਾਂ ਤੇ ਆਈਡੀ ਚੱਲਦੀ ਹੈ। ਠੀਕ ਹੈ ਜੀ। ਬਾਕੀ ਭੈਣ ਕੋਲ ਅੱਜ ਗਿਆਰਾਂ ਨਗ ਆ ਜੀ। ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਵੀਡੀਓ ਬਣਾਈ ਭੈਣ ਦੀ ਤੇ ਦਿਖਾਉਣੇ ਜੀ, ਕਰਦੇ ਭੈਣ ਨਾਲ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ?
ਨਾਮ ਵੀਰੇ ਨਿਰਮਲ ਕੌਰ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਕਿੰਨੇ ਨਗ ਪਕਾਊ ਆਪਣੇ ਕੋਲ?
ਬਾਰਾਂ ਤੇਰਾਂ ਨੇ ਵੀਰੇ।
ਬਾਰਾਂ ਤੇਰਾਂ ਨਗ ਨੇ।
ਹੂੰ।
ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਗਾਂ ਦੀ ਦੱਸੋ ਜਾਣਕਾਰੀ ਦੀ ਸਭ ਤੋਂ ਪਹਿਲੇ ਨੰਬਰ ਵਨ ਤੇ।
ਇਹਦੇ ਥੱਲੇ ਵੀਰੇ ਪੰਦਰਾਂ ਕਿਲੋ ਦੁੱਧ ਹੈ ਤੇ ਇੱਕ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ। ਹਾਂਜੀ।
ਰੇਟ ਦਾ ਹੈਗਾ ਚਾਲੀ ਹਜ਼ਾਰ ਰੁਪਇਆ।
ਰੇਟ ਚਾਲੀ ਹਜ਼ਾਰ। ਠੀਕ ਹੈ, ਇੱਕ ਮਿੰਟ ਦਿਖਾ ਦਿੰਦੇ। ਲਓ ਜੀ, ਇਹਦਾ ਚਾਲੀ ਹਜ਼ਾਰ ਆ। ਠੀਕ ਹੈ ਜੀ। ਹਾਂਜੀ, ਦੋ ਨੰਬਰ ਦਾ ਦੱਸੋ ਜੀ।
ਇਹਦੇ ਥੱਲੇ ਵੀਰੇ ਨੌਂ ਕਿਲੋ ਦੁੱਧ ਹੈ, ਰੇਟ ਅਠਾਈ ਹਜ਼ਾਰ ਰੁਪਇਆ।
ਹਾਂਜੀ। ਇਹਦਾ ਅਠਾਈ ਹਜ਼ਾਰ। ਇਹ ਕਿੰਨਾ ਟਾਈਮ ਦੀ ਸੂਈ ਸਾਈ ਹੈ ਜੀ ਇਹ?
ਇਹਨੂੰ ਹੋ ਗਏ ਤਿੰਨ ਮਹੀਨੇ ਬਾਈ।
ਤਿੰਨ ਮਹੀਨੇ ਹੋ ਗਏ।
ਹੂੰ।
ਠੀਕ ਹੈ ਜੀ। ਹਾਂਜੀ ਭੈਣ ਜੀ, ਤੀਜੀ ਗਾਂ ਦੀ ਦੱਸੋ ਜੀ ਜਾਣਕਾਰੀ ਇਹਦੀ।
ਇਹ ਵੀਰੇ ਡੇਢ ਮਹੀਨੇ ਦੀ ਗੱਭਣ ਹੈ, ਟੀਕਾ ਭਰਾਇਆ ਹੋਇਆ, ਚੌਦਾਂ ਲੀਟਰ ਦੁੱਧ ਨੇ।
ਹਾਂਜੀ। ਹਾਂਜੀ।
ਇਹਦਾ ਰੇਟ ਤੇਤੀ ਹਜ਼ਾਰ ਰੁਪਇਆ।
ਇਹਦਾ ਰੇਟ ਤੇਤੀ ਹਜ਼ਾਰ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹਦਾ ਰੇਟ ਤੇਤੀ ਹਜ਼ਾਰ। ਲਓ ਜੀ। ਹਾਂਜੀ, ਚਾਰ ਨੰਬਰ ਦਾ ਦੱਸੋ ਜੀ।
ਚਾਰ ਨੰਬਰ ਵੀਰੇ ਬਾਰਾਂ ਕਿਲੋ ਦੁੱਧ ਹੈ।
ਹਾਂਜੀ।
ਆਹ ਵੱਛੀ ਇਹਦੀ ਇੱਧਰ ਬੈਠੀ।
ਆਹ ਬੱਸੀ ਹੈ ਜੀ।
ਹਾਂ, ਇਹਦਾ ਵੀ ਤੇਤੀ ਹਜ਼ਾਰ ਹੀ ਰੇਟ ਹੈ।
ਲਓ ਭਰਾ, ਚੈੱਕ ਕਰ ਸਕਦੇ ਬੱਸੀ। ਲਓ ਜੀ, ਬੱਸੀ ਬੱਸੀ ਬਹੁਤ ਸੋਹਣੀ ਹੈ ਜੀ, ਛੋਟੇ ਛੋਟੇ ਕੰਨ।
ਮਾਰਨਾ।
ਮਾੜੀ ਖੜੀ ਕਰੋਗੇ ਜੀ ਬੱਸੀ? ਲਓ ਜੀ, ਦੇਖ ਸਕਦੇ ਹੋ, ਬਹੁਤ ਸੋਹਣੀ ਬੱਸੀ ਆ। ਚਾਰ ਥਣ ਜੀ ਇਹਦੇ।
ਹੂੰ ਹੂੰ
ਤੇਤੀ ਹਜ਼ਾਰ ਰੇਟ ਭਰਾ, ਨਾਲ ਦੱਸੋ। ਠੀਕ, ਦੁੱਧ ਬਾਰਾਂ ਲੀਟਰ।
ਦੁੱਧ ਬਾਰਾਂ ਕਿਲੋ।
ਠੀਕ ਹੈ ਜੀ। ਹਾਂਜੀ, ਪੰਜ ਨੰਬਰ ਦਾ ਦੱਸੋ ਜੀ।
ਇਹਨੂੰ ਵੀਰੇ ਮਹੀਨਾ ਸੂਈ ਨੂੰ ਹੋ ਗਿਆ, ਪੰਦਰਾਂ ਕਿਲੋ ਦੁੱਧ ਹੈ।
ਹਾਂਜੀ, ਤੇ ਬੱਚਾ?
ਬੱਚਾ ਹੈ ਨਹੀਂ ਵੀਰੇ, ਬੱਚਾ ਮਰ ਗਿਆ ਦਾ।
ਪੰਦਰਾਂ ਲੀਟਰ ਦੁੱਧ ਹੈ ਜੀ।
ਹਾਂ
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਵੀਡੀਓ ਮੰਗਵਾ ਸਕਦੇ ਹੋ। ਠੀਕ ਹੈ ਜੀ।
ਹਾਂ, ਰੇਟ ਚਾਲੀ ਹਜ਼ਾਰ ਵੀਰੇ ਦਾ।
ਰੇਟ ਚਾਲੀ ਹਜ਼ਾਰ। ਠੀਕ ਹੈ ਜੀ। ਹਾਂਜੀ ਭੈਣ ਜੀ, ਛੇ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਤਿੰਨ ਮਹੀਨਿਆਂ ਦੀ ਗੱਭਣ, ਦੁੱਧ ਹੈਗਾ ਅੱਠ ਨੌਂ ਕਿਲੋ, ਪਰ ਥੋੜੀ ਸਾਈਡ ਰੱਖਦੀ ਹੈ ਇੱਕ ਪਾਸੇ।
ਹਾਂਜੀ। ਠੀਕ ਹੈ ਜੀ।
ਹਾਂ, ਚਵਾਈ ਠੀਕ ਹੈ ਸਾਰੀ, ਜਮਾ ਓਕੇ, ਪਰ ਥੋੜੀ ਸਾਈਡ ਲੈਂਦੀ ਇੱਕ ਪਾਸੇ ਦੀ, ਕਈ ਵਾਰੀ ਮਸ਼ੀਨ ਮਸ਼ੂਨ ਲਾਉਣ ਕਾਰਨ ਹੋ ਜਾਂਦੀ ਹੈ।
ਠੀਕ ਹੈ ਜੀ। ਥਣ ਥੁਣ ਓਕੇ ਜੀ? ਠੀਕ ਹੈ ਜੀ। ਲਓ ਭਰਾ। ਠੀਕ ਹੈ ਜੀ। ਰੇਟ
ਰੇਟ ਵੀਰੇ ਦੇ ਦਾਂਗੇ ਤੀਹ ਦੀ।
ਤੀਹ ਹਜ਼ਾਰ ਦੀ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ।
ਗੱਭਣ ਚੈੱਕ ਪਾਸ ਹੈ।
ਅੱਛਾ, ਗੱਭਣ ਤਿੰਨ ਮਹੀਨੇ ਦੀ ਗੱਭਣ ਭਰਾ।
ਹਾਂ, ਤਿੰਨ ਮਹੀਨੇ ਅੱਜ ਹੀ ਚੈੱਕ ਕਰਾਈਏ।
ਠੀਕ ਹੈ ਜੀ। ਹਾਂਜੀ, ਆਪਣੇ ਅਗਲੀ ਗਾਂ ਦੱਸੋ ਜੀ।
ਇਹ ਵੀਰੇ ਰੇਟ ਅਠਾਈ ਹਜ਼ਾਰ ਰੁਪਏ ਦਾ, ਅੱਠ ਲੀਟਰ ਦੁੱਧ ਹੈ ਥੱਲੇ।
ਹਾਂਜੀ। ਠੀਕ ਹੈ ਜੀ।
ਹਾਂ,
ਅਹ ਟੀਕਾ ਟੂਕਾ?
ਟੀਕਾ ਨਹੀਂ ਭਰਾਇਆ ਵੀਰੇ।
ਇੱਕ ਮਿੰਟ ਜੀ, ਚੈੱਕ ਦਿਖਾ ਦੀ ਮਾੜੀ ਜੀ। ਆ ਲਓ ਜੀ। ਠੀਕ ਹੈ ਜੀ।
ਹਾਂਜੀ ਬਾਈ ਜੀ, ਲਾਸਟ ਵਾਲੀ ਦਾ?
ਇਹਦੇ ਥੱਲੇ ਵੀਰੇ ਛੇ ਲੀਟਰ ਦੁੱਧ ਨੇ।
ਹਾਂਜੀ।
ਟੀਕਾ ਭਰਾਇਆ ਨਹੀਂ ਹਜੇ।
ਠੀਕ ਹੈ ਜੀ।
ਤੇ ਇਹਦਾ ਰੇਟ ਵੀ ਬੱਤੀ ਹਜ਼ਾਰ ਰੁਪਏ।
ਇਹਦਾ ਬੱਤੀ ਹਜ਼ਾਰ, ਛੇ ਲੀਟਰ ਦੁੱਧ ਨੇ।
ਹਾਂ। ਹਾਂ ਵੀਰੇ।
ਗੱਬਣ ਗੁੱਬਣ?
ਗੱਭਣ ਹੈ ਨਹੀਂ ਵੀਰੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਸਾਰੀਆਂ ਗਾਵਾਂ। ਹਾਂਜੀ ਭੈਣ ਜੀ, ਇਧਰਲੀ ਦੱਸੋ ਜੀ ਜਾਣਕਾਰੀ ਹੈ ਪਹਿਲੇ ਨੰਬਰ ਤੋਂ।
ਇਹ ਵੀਰੇ ਅੱਠ ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਬੱਚਾ ਹੈ ਨਹੀਂ, ਸੀਲ ਠੰਡੀ, ਜਿਵੇਂ ਮਰਜ਼ੀ ਚੋਈ ਚਲੋ।
ਠੀਕ ਹੈ ਜੀ। ਰੇਟ?
ਰੇਟ ਦਾ ਇੱਕੀ ਹਜ਼ਾਰ ਰੁਪਏ।
ਇਹਦਾ ਇੱਕੀ ਹਜ਼ਾਰ ਭਰਾ, ਠੀਕ ਹੈ ਜੀ।
ਚਵਾਈ ਚੂਈ ਪੂਰੀ ਵਧੀਆ, ਹੱਲਣਾ ਨਹੀਂ ਚੱਲਣਾ ਨਹੀਂ।
ਠੀਕ ਹੈ ਜੀ। ਇਹਦੀ ਜਰਸੀ ਜੀ ਅਗਲੀ? ਦੋ ਨੰਬਰ।
ਇਹ ਜਰਸੀ ਵੀਰੇ, ਇਹ ਵੀ ਇੱਕੀ ਹਜ਼ਾਰ ਰੁਪਏ ਦੀ ਹੈ।
ਇਹ ਵੀ ਇੱਕੀ ਹਜ਼ਾਰ।
ਇਹਦੇ ਟੀਕਾ ਭਰਾਇਆ ਹੋਇਆ, ਪਰ ਇਹ ਨਹੀਂ ਪਤਾ ਵੀ ਕਿਵੇਂ ਹੈ ਹਜੇ, ਚੱਕ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਹੈਗਾ ਸਾਢੇ ਅੱਠ ਕਿਲੋ।
ਲੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਤੇ
ਥੋੜੇ ਜਿਹੇ ਨਾ ਇਹਦੇ ਥਣਾਂ ਤੇ ਮਾੜੇ ਮੋਟੇ ਜਿਹੇ ਮੌਕੇ ਜਿਹੇ ਨੇ, ਉਹ ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ। ਠੀਕ ਹੈ, ਉਹ ਦੱਸਣ ਦਾ ਪਹਿਲਾਂ ਫਰਜ਼ ਬਣਦਾ।
ਹਾਂ, ਸਾਢੇ ਅੱਠ ਕਿਲੋ ਦੁੱਧ ਦਿੰਦੀ ਇਹ। ਸੀ ਸੀ ਹਾਂ, ਇੱਕੀ ਹਜ਼ਾਰ ਹੀ ਇਹਦਾ ਰੇਟ ਹੈ।
ਇੱਕੀ ਹਜ਼ਾਰ। ਠੀਕ ਹੈ।
ਹਾਂ, ਕੁਛ ਨਹੀਂ ਕਹਿੰਦੇ।
ਲੋ ਭਰਾ। ਠੀਕ ਹੈ ਜੀ। ਹਾਂਜੀ ਭੈਣ ਜੀ, ਇਦੋਂ ਤਿੰਨ ਨੰਬਰ ਦਾ ਦੱਸੋ ਜੀ।
ਇਹ ਵੀਰੇ ਵੀਹ ਕੁ ਦਿਨ ਲਊਗੀ ਸੂਣ ਦੇ, ਆਪਣੇ ਘਰ ਦੀਆਂ ਗਾਈਆਂ।
ਹਾਂਜੀ।
ਤੇ ਇਹਦਾ ਰੇਟ ਹੈਗਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਜੀ?
ਹਾਂ।
ਠੀਕ ਹੈ। ਇਹਦੋਂ ਅਗਲੀ ਦਾ ਜੀ?
ਇਹਦਾ ਵੀਰੇ ਪੰਜਾਹ ਹਜ਼ਾਰ।
ਇਹਦਾ ਪੰਜਾਹ ਹਜ਼ਾਰ। ਇਹ ਇਹਦਾ ਮਹੀਨਾ ਪਿਆ।
ਇਹਦਾ ਪਿਆ ਮਹੀਨਾ ਹਜੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਚਾਰ ਗਾਵਾਂ ਇਧਰਲੀ ਸਾਈਡ ਆ। ਠੀਕ ਹੈ ਜੀ। ਜਿਹੜੀ ਵੀ ਫਿੱਟ ਆਉਂਦੀ ਆ, ਉਹ ਭੈਣ ਨਾਲ ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰਕੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਭਰਾ, ਅ, ਅੱਠ ਗਾਵਾਂ ਇੱਧਰ ਆ, ਇੱਧਰ ਵੀ ਨੰਬਰ ਮੁਤਾਬਕ ਆ, ਠੀਕ ਹੈ ਨਾ। ਤੇ ਜਿਹੜੀ ਵੀ ਫਿੱਟ ਆਉਂਦੀ ਆ, ਅ, ਦੱਸ ਕੇ ਨਾਗ ਵੀ ਇੰਨਾ ਨੰਬਰ ਹੈ ਨਾ, ਤੇ ਭੈਣ ਨਾਲ ਕੰਟੈਕਟ ਜ਼ਰੂਰ ਕਰਾ ਸਕਦੇ ਭਰਾ। ਅ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.